ਮੇਰੇ ਅਦਬੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਗੁਰਨੈਬ ਸਾਜਨ ਦਿਉਣ। ਇਹ ਤਸਵੀਰਾਂ 4 ਮਈ 2025 ਦਿਨ ਐਤਵਾਰ ਨੂੰ ਬਠਿੰਡਾ ਦੇ ਟੀਚਰ ਹੋਮ 'ਚ ਇੱਕ ਸਾਹਿਤਕ ਮਿਲਣੀ ਅਤੇ ਸਨਮਾਨ ਸਮਾਰੋਹ ਰੱਖਿਆ ਗਿਆ ਸੀ। ਕਰਮਜੀਤ ਕੰਮੋ ਦਿਉਣ ਐਲਨਾਬਾਦ, ਉਹ ਕਵਿੱਤਰੀ ਤੇ ਦਾਸ ਦਾ ਵੀ ਮਾਣ ਸਨਮਾਨ ਰਾਜਵਿੰਦਰ ਸਮੀਰ ਡਾਇਰੈਕਟਰ ਅਤੇ ਸਾਜਨ ਪੰਜਾਬੀ ਫਿਲਮ ਪ੍ਰੋਡਕਸ਼ਨ ਵੱਲੋਂ। ਜਦੋਂ ਮੈਂ ਕੈਨੇਡਾ ਤੋਂ ਆਇਆ ਸੀ ਵਾਪਸ ਤਾਂ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ ਤੇ ਥੋੜ੍ਹਾ ਜਿਹਾ ਲੇਟ ਹੋ ਗਿਆ। ਸੋ ਇਹ ਮੇਰੀ ਪਲੇਠੀ ਪੁਸਤਕ ਸਿਮਰਨ ਵੀ ਉੱਥੇ ਇਹਤੇ ਵਿਚਾਰ ਚਰਚਾ ਹੋਈ ਸੀ। ਤੇ ਇਹ ਮੈਂ ਵੀਡੀਓ ਨਹੀਂ ਪਾ ਰਿਹਾ, ਇੱਕ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਕਿਉਂਕਿ ਮੇਰੇ ਕੋਲ ਜਿਹੜੀ ਕਲਿੱਕ ਕੀਤੀਆਂ ਸੀ ਪੰਮਾ ਬੱਲੂਆਣਾ ਨੇ, ਫੋਟੋਗ੍ਰਾਫੀ ਬਹੁਤ ਖੂਬਸੂਰਤ, ਤੇ ਇਹਦੇ ਨਾਲ ਰਾਜੂ ਜਿਹੜਾ ਮੇਰਾ ਇੱਕ ਛੋਟਾ ਭਾਈ ਆ ਜੈ ਸਿੰਘ ਵਾਲਾ, ਉਹਨੇ ਵੀਡੀਓਗ੍ਰਾਫੀ ਕੀਤੀ ਬਹੁਤ ਸੋਹਣੀ। ਇਹ ਹੁਣ ਸਾਨੂੰ ਇੱਥੇ ਮਾਣ ਸਨਮਾਨ ਨਾਲ ਉੱਥੇ ਮੰਚ 'ਤੇ ਲਿਜਾਇਆ ਜਾ ਰਿਹਾ ਕਰਮਜੀਤ ਕੰਮੋ ਤੇ ਦਾਸ ਨੂੰ ਤੇ ਰਾਜਵਿੰਦਰ ਸਮੀਰ ਦੀ ਅਗਵਾਈ 'ਚ। ਸੋ ਇਹ ਬਾਬਾ ਅਨੂਪ ਸਿੰਘ ਜੀ ਬਹਿਮਣ ਦੀਵਾਨੇ ਵਾਲੇ ਇੱਕ ਆਪਣੀ ਕਵਿਤਾ ਸੁਣਾ ਰਹੇ ਨੇ। ਇੱਧਰ ਸਾਡੇ ਜਸਵਿੰਦਰ ਪੰਜਾਬੀ ਜੀ ਬੈਠੇ ਨੇ ਮੇਰੇ ਨਾਲ, ਪਟਿਆਲੇ ਤੋਂ ਵਿਸ਼ੇਸ਼ ਤੌਰ 'ਤੇ ਪਹੁੰਚੇ ਸੀ, ਤੇ ਗੁਰਸੇਵਕ ਬੀੜ ਜੀ ਬਹੁਤ ਵਧੀਆ ਇਹ ਸ਼ਾਇਰ ਨੇ। ਤੇ ਇੱਧਰ ਹਰਬੰਸ ਸਿੰਘ ਜੀ ਬਰਾੜ, ਚੰਦਰਪਾਲ ਅਹੂਜਾ ਜੀ ਤੇ ਗੁਰਸੇਵਕ ਸਿੰਘ ਬਰਾੜ ਮੇਰੇ ਪਿੰਡ ਦੇ, ਮੈਨੂੰ ਹੱਲਾਸ਼ੇਰੀ ਦੇਣ ਵਾਲੇ, ਤੇ ਇਹ ਮੰਚ ਸੰਚਾਲਕ ਕੁਲਦੀਪ ਸਿੰਘ ਬੰਗੀ ਜੀ, ਤੇ ਇਹ ਅੱਡੋ ਸ਼ਾਇਰ ਸੈਮ ਸਿੱਧੂ, ਤੇ ਇਹ ਤੋਂ ਬਾਅਦ ਇਹ ਡਾਕਟਰ ਗੁਰਚਰਨ ਸਿੰਘ ਵਿਰਕ ਤੇ ਸਾਡੇ ਸਤਿਕਾਰਯੋਗ ਗੁਰਪ੍ਰੀਤ ਸਿੰਘ ਮਲੂਕਾ, ਸਾਬਕਾ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਬਠਿੰਡਾ, ਤੇ ਇਹ ਨਛੱਤਰ ਸਿੰਘ ਮਹਿਮਾ ਸਰਜਮਾ ਦੇ ਕਵੀਸ਼ਰੀ ਜਥੇ ਨੇ ਵੀ ਬੜਾ ਰੰਗ ਬੰਨ੍ਹਿਆ ਸੀ ਉੱਥੇ ਮੇਰੀ ਕਵਿਤਾ ਸੁਣਾ ਕੇ। ਗਾਇਕਾ ਕਿਰਨਾ ਖਾਨ, ਇਹਨਾਂ ਨੇ ਬੜੀ ਜ਼ਿੰਮੇਵਾਰੀ ਸਾਂਭੀ ਸੀ। ਤੇ ਇੱਧਰ ਰਮਨ ਸੇਖੋਂ ਜੀ, ਤੇ ਮੰਚ 'ਤੇ ਅਸੀਂ ਬੈਠੇ ਹਾਂ, ਆਪਣੇ ਨਾਲ ਕਰਮਜੀਤ ਕੰਮੋ ਆ, ਬਾਈ ਗੁਰਪ੍ਰੀਤ ਮਲੂਕਾ ਜੀ ਨੇ। ਸੋ ਬੜਾ ਸਤਿਕਾਰ ਦਿੱਤਾ ਸਾਨੂੰ ਚਾਹੁਣ ਵਾਲਿਆਂ ਨੇ, ਸਾਡੀ ਕਲਮਾਂ ਨੂੰ ਪਿਆਰ ਕਰਨ ਵਾਲਿਆਂ ਨੇ, ਮੇਰੇ ਸਾਡੇ ਪਰਿਵਾਰ ਨੇ, ਮੇਰੇ ਜਿਹੜੇ ਕੋਈ ਰਿਸ਼ਤੇ ਨਾਤੇ ਆ ਜਿਹੜੇ ਅਸੀਂ ਬੁਲਾਏ ਸੀ, ਉਹ ਇੱਥੇ ਬੈਠੇ ਨੇ, ਸਜੇ ਹੋਏ ਨੇ। ਬਸਨੰਦੀ ਤੋਂ ਮੇਰੇ ਚਾਚਾ ਜੀ ਮੁਖਤਿਆਰ ਸਿੰਘ, ਮਾਸਟਰ ਮੁਖਤਿਆਰ ਸਿੰਘ ਤੇ ਤਰਸੇਮ ਸਿੰਘ ਜੀ, ਤੇ ਇੱਧਰੋਂ ਮੇਰੇ ਪਰਿਵਾਰ ਚੋਂ ਤੇ ਇਹ ਕਰਮਜੀਤ ਕੰਮੋ ਮੇਰੇ ਗੁਰੂ ਜੀ ਨੇ, ਉਸਤਾਦ ਜੀ ਸ਼ਮਸ਼ੇਰ ਸਿੰਘ ਢਿੱਲੋਂ ਜੀ, ਇਹਨਾਂ ਤੋਂ ਬਰੀਕੀਆਂ ਸਿੱਖ ਕੇ ਫੋਟੋਗ੍ਰਾਫੀ ਦੇ ਅੱਗੇ ਆਏ ਆ। ਇਹ ਜੋਗਿੰਦਰ ਸਿੰਘ ਜੱਸੀ ਜੀ ਨੇ ਤੇ ਬੂਟਾ ਸਿੰਘ ਭਾਈ ਰੂਪਾ ਜੀ ਬੜੇ ਵਧੀਆ ਗਾਇਕ ਨੇ, ਚੰਗੇ ਇਨਸਾਨ ਵੀ ਨੇ, ਤੇ ਇਹਨਾਂ ਨੇ ਵੀ ਬਹੁਤ ਖੂਬਸੂਰਤੀ ਨਾਲ ਆਪਣੀ ਰਚਨਾ ਪੇਸ਼ ਕੀਤੀ ਸੀ। ਰਾਜਵਿੰਦਰ ਸਮੀਰ ਮੇਰੇ ਬਾਰੇ ਕੋਈ ਜਾਣਕਾਰੀ ਦੇ ਰਹੇ ਨੇ।
ਇਹਨਾਂ ਦੀ ਅਗਵਾਈ ਕਰਕੇ ਇਹ ਸਾਰਾ ਪ੍ਰੋਗਰਾਮ ਜਿਹੜਾ ਹੋਇਆ। ਦੋਸਤੋ, ਇਹਨਾਂ ਨੇ ਇੱਕ ਉਹਦੇ ਭਰਾ ਨੂੰ ਇਹ ਚਾਹ ਤੇ ਇਹ ਜਸਵਿੰਦਰ ਪੰਜਾਬੀ ਮੇਰਾ ਜਿਹੜਾ ਸਨਮਾਨ ਪੱਤਰ ਪੜ੍ਹ ਰਹੇ ਸੀ ਤੇ ਇਹ ਤੋਂ ਬਾਅਦ ਮੇਰਾ ਇਹ ਸਨਮਾਨ ਹੋ ਰਿਹਾ ਜੀ। ਮੈਂ ਸਾਰਿਆਂ ਨੂੰ ਬੁਲਾ ਲਿਆ ਸੀ ਇੱਥੇ, ਡਾਕਟਰ ਬੂਟਾ ਅਕਲੀਆ, ਡਾਕਟਰ ਚੇਤ ਸਿੰਘ ਬਰਾੜ ਦਿਉਣ, ਹਰਬੰਸ ਸਿੰਘ ਬਰਾੜ ਤੇ ਮਾਸਟਰ ਗਿਆਨ ਸਿੰਘ ਜੀ, ਗੁਰਜੀਤ ਗੋਰਾ ਜੀ ਮੇਰੇ ਪਿੰਡੋਂ, ਇਹਨਾਂ ਨੇ ਬੜਾ ਮੈਨੂੰ ਮਾਣ ਦਿੱਤਾ ਤੇ ਬਾਬਾ ਜਗਰੂਪ ਸਿੰਘ ਤੇ ਬਾਬਾ ਅਨੂਪ ਸਿੰਘ ਬਹਿਮਣ ਦੀਵਾਨੇ ਵਾਲਿਆਂ ਨੇ ਲੋਈ ਦੇ ਕੇ ਤੇ ਬੜਾ ਸਰੂਪਾ ਦੇ ਕੇ ਸਨਮਾਨ ਕੀਤਾ ਮੇਰਾ। ਤੇ ਸੁਖਤਰਸ਼ਨ ਗਰਗ ਤੇ ਮਾਸਟਰ ਜਗਨਨਾਥ ਜੀ ਪੇਂਡੂ ਸਾਹਿਤ ਸਭਾ ਵਾਲਿਆਂ ਵਾਲੀ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਬਾਈ ਹਰਫੂਲ ਭੁੱਲਰ ਜੀ ਬੜੇ ਵਧੀਆ, ਸ਼ੇਰੋ ਸ਼ਾਇਰੀ ਵੀ ਇਹਨਾਂ ਦੀ ਚੰਗੀ ਹੈ, ਰਚਨਾਵਾਂ ਵੀ ਬਹੁਤ ਵਧੀਆ। ਆਪੇ ਦੇ ਰੂਬਰੂ ਇਹਨਾਂ ਦੀ ਕਿਤਾਬ ਆਈ ਹੈ ਤੇ ਮੇਰਾ ਸਨਮਾਨ ਪੱਤਰ ਪੜ੍ਹ ਰਹੇ ਨੇ ਜਸਵਿੰਦਰ ਪੰਜਾਬੀ। ਇਹ ਗੁਰਪ੍ਰੀਤ ਹੀਰਕੇ, ਇਹ ਮੇਰਾ ਸਨਮਾਨ ਕਰ ਰਹੇ ਨੇ ਮਾਨਸਾ ਤੋਂ, ਹੀਰਕੇ ਪਿੰਡ ਆ ਮਾਨਸਾ ਜ਼ਿਲ੍ਹੇ ਦਾ, ਉੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਸੀ। ਤੇ ਇੱਧਰ ਡਾਕਟਰ ਤਰਸੇਮ, ਪ੍ਰੋਫੈਸਰ ਤਰਸੇਮ ਨਰੂਲਾ ਜੀ ਵੀ ਨਾਲ ਸਾਡੇ, ਤੇ ਇਹ ਕੰਮੋ ਦਾ ਉਹਨੇ ਪਰਿਵਾਰ ਵੱਲੋਂ ਸਨਮਾਨ ਕੀਤਾ ਜਾ ਰਿਹਾ। ਤੇ ਇਹ ਮੇਰੀ ਧਰਮ ਪਤਨੀ ਇੱਧਰ ਗਲ 'ਚ ਚੁੰਨੀ ਪਾਈ ਹੈ, ਇੱਧਰਲੇ ਪਾਸੇ ਫੁਲਕਾਰੀ, ਕੁਲਦੀਪ ਕੌਰ ਦਾ ਸਨਮਾਨ ਕੀਤਾ ਜਾ ਰਿਹਾ। ਤੇ ਰਿਸ਼ਤੇਦਾਰ ਮੈਨੂੰ ਜਿਹੜਾ ਕੋਈ ਤੋਹਫੇ ਵਗੈਰਾ ਦੇ ਰਹੇ ਨੇ, ਮੇਰੀ ਭੈਣ, ਵੱਡੀ ਭੈਣ ਗੋਲੋ, ਤੇ ਇਹ ਦੋਦੇ ਤੋਂ ਮੇਰੇ ਸਹੁਰੇ ਪਰਿਵਾਰ ਚੋਂ ਮੈਨੂੰ ਸਨਮਾਨ ਦਿੱਤਾ ਜਾ ਰਿਹਾ। ਇਹ ਆਪਣੇ ਇੱਧਰੋਂ ਹੈਪੀ ਸਾਹੋਕੇ ਤੋਂ ਉਹਦੇ ਬੇਟੇ ਨਾਲ ਸਨਮਾਨ ਦੇ ਰਹੇ ਨੇ। ਇਹ ਡਾਕਟਰ ਬੂਟਾ ਸਿੰਘ ਅਕਲੀਆ ਆਪਦੇ ਪਰਿਵਾਰ ਨਾਲ ਸਨਮਾਨ ਦੇ ਰਹੇ ਨੇ ਮੈਨੂੰ। ਤੇ ਇਹ ਮੰਮੀ ਨਾਲ ਨਾਨਕੇ ਇੱਕ ਕਿਤਾਬ ਜਿਹੜੀ ਇਹ ਮੰਚ ਤੇ ਬੈਠੇ ਨੇ ਮਾਨਕ ਜੀ, ਇਹਨਾਂ ਵੱਲੋਂ ਇਹ ਲਿਖੀ ਹੈ, ਰਿਲੀਜ਼ ਹੋਈ ਹੈ। ਤੇ ਇੱਧਰ ਮੇਰੇ ਵੱਲੋਂ ਦੋ ਸ਼ਬਦ ਬੋਲੇ ਜਾ ਰਹੇ ਨੇ। ਸੋ ਬੜਾ ਪਿਆਰ ਦਿੱਤਾ, ਬੜਾ ਰੱਜਵਾਂ ਪਿਆਰ ਦਿੱਤਾ ਕਹਿ ਸਕਦੇ ਹਾਂ। ਬਹੁਤ ਹੀ ਖੂਬਸੂਰਤ ਪ੍ਰੋਗਰਾਮ ਲਗਾਤਾਰ 3.5 ਘੰਟੇ ਚੱਲਿਆ ਤੇ ਇਹਦੇ 'ਚ ਜੋ ਸਨਮਾਨਯੋਗ ਸ਼ਖਸੀਅਤ ਹੈ ਨਾ, ਮੇਰੇ ਮਿੱਤਰ ਪਿਆਰੇ ਨੇ, ਮੇਰੇ ਰਿਸ਼ਤੇਦਾਰ ਨੇ, ਮੇਰੇ ਪਿੰਡ ਦੇ ਨੇ, ਮੇਰੇ ਬਾਹਰੋਂ ਮੈਨੂੰ ਪਿਆਰ ਕਰਨ ਵਾਲੇ, ਮੇਰੀ ਕਲਮ ਨੂੰ, ਉਹ ਸਾਰੇ ਪਹੁੰਚੇ ਹੋਏ ਸੀ। ਤੇ ਗੁਰਬਾਜ ਗਿੱਲ ਜਸਟ ਪੰਜਾਬੀ ਵਾਲਿਆਂ ਨੇ ਤੇ ਰੰਗੀਲਾ ਜੀ, ਸਾਡੇ ਰਾਜਵਿੰਦਰ ਰੰਗੀਲਾ ਜੀ ਨੇ ਬੜੀ ਸੇਵਾਵਾਂ ਦਿੱਤੀਆਂ। ਉਹਨਾਂ ਨੇ ਕਵਰੇਜ ਕਰਕੇ ਬਹੁਤ ਵਧੀਆ ਖੂਬਸੂਰਤੀ ਨਾਲ ਇਹਨਾਂ ਨੇ ਆਪਣਾ ਜ਼ਿੰਮੇਵਾਰੀ ਨਿਭਾਈ ਆ। ਤੇ ਕੁਲਦੀਪ ਸਿੰਘ ਬੰਗੀ ਦਾ ਤਾਂ ਕਿਆ ਕਹਿਣੇ ਆ ਜੀ, ਬਹੁਤ ਵਧੀਆ ਇਹ ਮੇਰੇ ਨਾਲ ਬੈਠੇ ਨੇ। ਇਹਨਾਂ ਨੇ ਬੜਾ ਮੰਚ ਦੀ ਸੰਚਾਲਨਾ ਵਧੀਆ ਢੰਗ ਨਾਲ ਕੀਤੀ ਸੀ। ਤੇ ਮੇਰੇ ਵੱਡੇ ਭਾਈ ਇਕਬਾਲ ਪੰਜੂ ਦਿਉਣ ਵਾਲਾ ਨੇ ਗੀਤ ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ ਸੁਣਾ ਕੇ ਹੈਰਾਨ ਕਰ ਦਿੱਤਾ ਸਭ ਨੂੰ। ਬਹੁਤ ਸੋਹਣੀ ਆਵਾਜ਼ ਹੈ ਇਹਨਾਂ ਦੀ। ਤੇ ਇਹ ਬਾਈ ਗੁਰਪ੍ਰੀਤ ਸਿੰਘ ਮਲੂਕਾ ਜੀ ਮੁੱਖ ਮਹਿਮਾਨ ਦੇ ਤੌਰ ਤੇ ਜੋ ਇੱਥੇ ਪਹੁੰਚੇ ਸੀ ਸਾਡੇ ਪ੍ਰੋਗਰਾਮ 'ਚ, ਇੱਕ ਮੇਰੇ ਵੱਡੇ ਭਾਈ ਦੇ ਤੌਰ ਤੇ ਵੀ ਆ, ਤੇ ਇਹਨਾਂ ਨੇ ਮੈਨੂੰ ਸਮੇਂ-ਸਮੇਂ ਤੇ ਸਹਿਯੋਗ ਦਿੱਤਾ, ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਤੇ ਇੱਧਰੋਂ ਜਗਤਾਰ ਗਿੱਲ ਜੀ ਇੱਕ ਵਧੀਆ ਅਗਾਂਹ ਵਧੂ ਨੇ, ਸਮਾਜ ਸੇਵੀ ਨੇ।
ਇਹ ਮੰਚ 'ਤੇ ਅਸੀਂ ਬੈਠੇ ਹਾਂ। ਰਾਜਵਿੰਦਰ ਸਮੀਰ ਨੂੰ ਵੀ ਮੈਂ ਭਾਲਿਆ ਸੀ, ਆ ਜਾ ਬਾਈ, ਬਹੁਤ ਭੱਜਿਆ ਫਿਰਿਆ। ਅਤੇ ਰੁਪਿੰਦਰ ਕੌਰ ਸਾਡੀ ਬਠਿੰਡਾ ਅਤੇ ਚਾਨੀ ਸਾਡੀ ਬੱਚੀ ਹੈ, ਉਹਨੇ ਵੀ ਬੜਾ ਵਧੀਆ ਜ਼ਿੰਮੇਵਾਰੀ ਨਿਭਾਈ ਸੀ, ਕਿਰਨਾ ਖਾਨ ਨੇ। ਅਤੇ ਇੱਧਰੋਂ ਬਲਜਿੰਦਰ ਕੌਰ ਵਿਰਕ ਸਨਮਾਨ ਦੇ ਰਹੇ ਸੀ। ਇਹ ਪੁਰਾਣੀ ਫੋਟੋ ਲਾਈ ਹੈ ਮੈਂ ਬ੍ਰਿਟਿਸ਼ ਕੋਲੰਬੀਆ ਦੀ ਵਿਧਾਨ ਸਭਾ 'ਚ ਜਦੋਂ ਮੇਰਾ ਸਨਮਾਨ ਕੀਤਾ ਗਿਆ ਸੀ ਤੇ ਚਾਚਾ ਜੀ ਜਗਰੂਪ ਸਿੰਘ ਬਰਾੜ ਮਿਨਿਸਟਰ ਵੱਲੋਂ। ਇਹ ਤਸਵੀਰਾਂ ਅਜੀਤ ਅਖਬਾਰ ਨੇ ਬੜਾ ਵੱਡਾ ਮਾਣ ਦਿੱਤਾ, ਅੰਮ੍ਰਿਤਪਾਲ ਬਲਾਨ ਜੀ ਦਾ ਧੰਨਵਾਦ, ਉਹਨਾਂ ਦੀ ਟੀਮ ਦਾ। ਅਤੇ ਇੱਧਰੋਂ ਮਨੋਜ ਸ਼ਰਮਾ ਜੀ ਨੇ ਪੰਜਾਬੀ ਟ੍ਰਿਬਿਊਨ 'ਚ, ਇੱਧਰੋਂ ਗੁਰਤੇਜ ਸਿੱਧੂ ਜੀ ਨੇ ਪੰਜਾਬੀ ਜਾਗਰਨ ਵਿੱਚ, ਅਤੇ ਇੱਧਰੋਂ ਗੁਰਬਾਜ ਗਿੱਲ ਜੀ ਨੇ, ਇਹਨਾਂ ਨੇ ਜਸਟ ਪੰਜਾਬੀ ਜੋ ਇਹਦੇ 'ਚ ਸਾਨੂੰ ਅਤੇ ਪੰਜਾਬੀ ਟਾਈਮਜ਼ 'ਚ, ਅਤੇ ਬਾਕੀ ਗੁਰਸੇਵਕ ਬੀੜ ਨੇ ਵੀ ਸੱਚ ਦੀ ਪਟਾਰੀ, ਅਤੇ ਇੱਧਰੋਂ ਗੁਰਸੇਵਕ ਗੁਰਪ੍ਰੀਤ। ਸੋ ਪੱਤਰਕਾਰ ਸਾਥੀਆਂ ਦਾ ਧੰਨਵਾਦ। ਇਹ ਨੈਸ਼ਨਲ ਅਵਾਰਡੀ ਮਾਸਟਰ ਰਜਿੰਦਰ ਸਿੰਘ ਜੀ, ਉਹਨਾਂ ਨੂੰ ਕੱਲ੍ਹ ਮੈਂ ਕਿਤਾਬ ਭੇਟ ਕੀਤੀ ਸੀ ਮੇਰੀ ਭੈਣ ਜੀ ਨੇ। ਇਹ ਮੇਰੇ ਦੋਸਤ ਰੂਪ ਸਿੰਘ ਜੀ ਭਲਾਈਆਣੇ ਤੋਂ। ਇਹ ਮੈਂ ਕੈਨੇਡਾ ਦੀਆਂ ਤਸਵੀਰਾਂ ਤੁਹਾਡੇ ਨਾਲ ਤਸਵੀਰਾਂ ਹੀ ਸਾਂਝੀਆਂ ਕਰ ਰਿਹਾ। ਵੀਡੀਓ ਮੈਂ ਬਾਅਦ 'ਚ ਜਿਹੜੀ ਪਾਉਣੀ ਆ, ਕੁਛ ਹੋਰ ਰਹਿੰਦੀਆਂ, ਉਹ ਲਗਾਤਾਰ ਵੀਡੀਓ ਤੁਹਾਨੂੰ ਮੈਂ ਦਿਖਾਊਂਗਾ ਜੇ। ਬਹੁਤ ਵੀਡੀਓ ਕੈਨੇਡਾ ਦੀਆਂ ਪਈਆਂ ਮੇਰੇ ਕੋਲ, ਅਤੇ ਇਹ ਤਸਵੀਰਾਂ ਉੱਥੋਂ ਦੀਆਂ, ਕੈਨੇਡਾ ਦੀਆਂ, ਅਤੇ ਬੜੀਆਂ ਯਾਦਗਾਰੀ ਤਸਵੀਰਾਂ ਹੋ ਨਿਬੜੀਆਂ। ਦੋਸਤੋ, ਇਹ ਜਿਹੜੀਆਂ ਯਾਦਾਂ ਸਾਨੂੰ ਸੰਭਾਲ ਕੇ ਰੱਖਣੀਆਂ ਚਾਹੀਦੀਆਂ। ਉਸ ਸਮੇਂ 'ਤੇ ਬਰਫ਼ ਪੈ ਰਹੀ ਸੀ ਅਤੇ ਇਹ ਜਰਨੈਲ ਬਸੋਤਾ ਜੀ, ਮੇਰੀ ਪਹਿਲੀ ਇੰਟਰਵਿਊ ਐਡਮਿੰਟਨ 'ਚ ਹੋਈ ਸੀਗੀ, ਬਹੁਤ ਉਹਨਾਂ ਨੇ ਸਤਿਕਾਰ ਦਿੱਤਾ ਸੀ। ਅਤੇ ਇਹ ਕੋਠੇ ਚੇਤ ਸਿੰਘ ਵਾਲਾ ਦੇ ਰਾਜਾ ਸਿੰਘ ਸਾਡੇ, ਉਹਨਾਂ ਦਾ ਪਰਿਵਾਰ ਆ ਜਿਹੜਾ ਉੱਥੇ ਕੈਨੇਡਾ ਮੈਨੂੰ ਮਿਲਣ ਆਇਆ ਸੀ ਘਰ 'ਚ, ਬਹੁਤ ਪਿਆਰ ਦਿੱਤਾ ਬੱਚਿਆਂ ਨੇ। ਇਹ ਮਿਨਿਸਟਰ ਮੇਰੇ ਚਾਚਾ ਜੀ ਨੇ ਜਗਰੂਪ ਸਿੰਘ ਬਰਾੜ, ਇਹ ਮੈਨੂੰ ਲੈ ਕੇ USA ਦੀ ਸਰਹੱਦ ਦਿਖਾਉਣ ਗਏ ਸੀ ਉੱਥੇ ਕੈਨੇਡਾ ਤੋਂ, ਜਦੋਂ USA ਜਾਂਦੇ ਹਾਂ। ਅਤੇ ਇਹ ਸਨੋ ਪੈ ਰਹੀ ਹੈ, ਬਹੁਤ ਵਧੀਆ ਤਸਵੀਰਾਂ। ਅਤੇ ਇਹ ਵੀ ਅਸੀਂ ਇੱਕ ਉੱਥੇ ਘੁੰਮਣ ਗਏ ਸੀਗੇ, ਸਨਪ੍ਰੀਤ ਹਣੀ ਬੱਲੂਆਣੇ ਵਾਲਾ। ਇਹਨਾਂ ਨੇ ਮੈਨੂੰ ਬੜਾ ਵੱਡਾ ਪਿਆਰ ਦਿੱਤਾ ਸੀ। ਜੇ ਕਹੀਏ ਜਗਰੂਪ ਸਿੰਘ ਬਰਾੜ ਜੀ ਤੋਂ ਬਾਅਦ ਜਿਹੜੇ ਇਹ ਸੀਗੇ, ਇਹ ਮੇਰੇ ਚਹੇਤੇ ਸੀ ਪਰਿਵਾਰ। ਇਹ ਸਾਡੇ ਬਾਬਾ ਜੀ, ਬੇਬੇ ਜੀ, ਅਜੈਬ ਸਿੰਘ ਜਹਾਜ਼ਾਂ ਵਾਲੇ ਵੱਜਦੇ ਆ ਜੀ ਇੱਥੇ ਪਿੰਡ, ਸਾਡੇ ਕਾਕਾ ਜਹਾਜ਼ਾਂ ਵਾਲਾ ਵਿਚਾਲੇ ਬੈਠੇ ਇੱਧਰਲੇ ਪਾਸੇ, ਉਹਨਾਂ ਦੇ ਰਿਸ਼ਤੇਦਾਰ। ਅਤੇ ਇਹ ਅਸੀਂ ਪਾਰਕ 'ਚ ਉੱਥੇ ਇੱਕ ਆਨੰਦ ਮਾਣਨ ਗਏ ਸੀ। ਉੱਥੇ ਬਰਫ਼ ਦਾ ਜਿਹੜੇ ਆ ਪਿਛਲੇ ਪਾਸੇ ਦਰੱਖਤ ਆ, ਇਹ ਪੁਲ 'ਤੇ ਖੜ੍ਹੇ ਆ, ਇਹ ਬਰਫ਼ਾਂ ਲੱਦੇ ਆ ਉੱਪਰ, ਇਹਨਾਂ ਦੇ ਪੱਤਿਆਂ 'ਤੇ ਬਰਫ਼ ਜੰਮੀ ਪੂਰੀ ਉਹਨਾਂ ਟਾਈਮਾਂ 'ਤੇ। ਇਹ ਸ਼ੁਰੂਆਤੀ ਦੌਰ ਦੀਆਂ ਤਸਵੀਰਾਂ, ਉਦੋਂ ਅਸੀਂ ਗਏ ਸੀ। ਇਹ ਪੋਰਟ ਆ ਜੀ ਵੈਨਕੂਵਰ ਦਾ। ਪਿਛਲੇ ਪਾਸੇ ਬਿਲਡਿੰਗਾਂ ਸੋਹਣੀਆਂ ਤੁਸੀਂ ਦੇਖ ਰਹੇ ਹੋ।
ਸ਼ਾਮ ਸਮੇਂ ਦਾ ਸੀਨ ਆ ਅਤੇ ਇਹ ਦਫ਼ਤਰ ਹੈ ਮੇਰੇ ਚਾਚਾ ਜੀ ਮਿਨਿਸਟਰ ਜਗਰੂਪ ਸਿੰਘ ਬਰਾੜ ਜੀ ਦਾ। ਇੱਥੇ ਐਵੇਂ ਸਤਿਕਾਰ ਦਿੱਤਾ ਜਾਂਦਾ। ਇਹ ਫੈਰੀ 'ਤੇ ਬੈਠੇ ਹਾਂ, ਖੜ੍ਹੇ ਹਾਂ ਅਸੀਂ। ਇੱਥੇ ਕੁਰਸੀ 'ਤੇ ਮਹਿਮਾਨ ਨੂੰ ਬਿਠਾਇਆ ਜਾਂਦਾ ਅਤੇ ਫਿਰ ਮਿਨਿਸਟਰ ਜਾਂ MLA ਜਾਂ ਕੋਈ ਫਿਰ ਉਹਨਾਂ ਦੇ ਮਗਰ ਖੜ੍ਹਦੇ ਆ। ਇਹ ਵੀ ਸਤਿਕਾਰ ਆ, ਕਿੱਡਾ ਵੱਡਾ ਸਤਿਕਾਰ ਆ। ਇਹ ਫੈਰੀ ਦੇ ਉੱਪਰ ਆ ਜੀ ਜਹਾਜ਼, ਜਿਹਨੂੰ ਕਹਿ ਦਿੰਦੇ ਆ ਪਾਣੀ ਵਾਲਾ ਸਮੁੰਦਰੀ ਜਹਾਜ਼, ਛੋਟਾ ਫੈਰੀ ਵਾਲਾ ਉਹ। ਅਤੇ ਇਹ ਵਿਕਟੋਰੀਆ ਦੀ ਰਾਜਧਾਨੀ ਜਿਹੜੀ ਹੈਗੀ ਪਾਰਲੀਮੈਂਟ ਦੇ ਸਾਹਮਣੇ ਤਸਵੀਰਾਂ ਅਤੇ ਕੁਛ ਇਹ ਤਾਂ ਜਹਾਜ਼ ਦੀਆਂ ਤਸਵੀਰਾਂ ਹੀ ਆ। ਇਹ ਤੁਸੀਂ ਹੁਣ ਪਾਰਲੀਮੈਂਟ ਦੀਆਂ ਤਸਵੀਰਾਂ ਦੇਖ ਸਕਦੇ ਹੋ। ਇਹ ਸਪੀਕਰ ਸਾਹਿਬ ਦਾ ਆਫਿਸ ਹੈ, ਉੱਥੇ ਜਿਹੜਾ ਇੱਕ ਚਿੰਨ੍ਹ ਹੁੰਦਾ ਉਹਦੇ 'ਤੇ ਅਸੀਂ ਉਹ ਕਰ ਰਹੇ ਹਾਂ। ਇਹ ਵਿਧਾਨ ਸਭਾ ਵਿਕਟੋਰੀਆ ਦੀ, ਯਾਨੀ ਕਿ ਬ੍ਰਿਟਿਸ਼ ਕੋਲੰਬੀਆ ਦੀ ਰਾਜਧਾਨੀ ਵਿਕਟੋਰੀਆ ਅਤੇ ਉਹਦੇ 'ਚ ਇਹ ਵਿਧਾਨ ਸਭਾ, ਉਹਦੀਆਂ ਤਸਵੀਰਾਂ, ਇਹ ਅੰਦਰ ਦੀਆਂ ਤਸਵੀਰਾਂ। ਚਾਚਾ ਜੀ ਨੇ ਬਕਾਇਦਾ ਤੌਰ 'ਤੇ ਅਸੀਂ ਉੱਥੇ ਸਾਨੂੰ ਖੋਲ੍ਹ ਕੇ ਉਹ ਵਿਧਾਨ ਸਭਾ ਪੂਰੀ ਦਿਖਾਈ ਸੀਗੀ ਜਾ ਕੇ। ਇੱਥੇ ਸਪੀਕਰ ਬਹਿੰਦੇ ਨੇ। ਇਹ ਕੁਰਸੀ ਆ ਜੀ ਡੇਵਿਡ ਈਬੀ, ਬ੍ਰਿਟਿਸ਼ ਕੋਲੰਬੀਆ ਦੇ ਮੁੱਖ ਮੰਤਰੀ, ਉਹਨਾਂ ਦੀ ਕੁਰਸੀ ਹੈ, ਉਹਦੇ ਅਸੀਂ ਅੱਗੇ ਖੜ੍ਹੇ ਹਾਂ। ਇਹ ਜਿਹੜੀ ਹੈਗੀ ਪਾਰਲੀਮੈਂਟ ਦਾ ਬਾਹਰੀ ਤਸਵੀਰ ਆ ਜੀ। ਅਤੇ ਇਹ ਕੁਰਸੀ 'ਤੇ ਹੁਣ ਮੁੱਖ ਮੰਤਰੀ ਦੀ ਕੁਰਸੀ 'ਤੇ ਮੈਨੂੰ ਬੜਾ ਸਤਿਕਾਰ ਦਿੱਤਾ ਗਿਆ ਬਿਠਾ ਕੇ ਚਾਚਾ ਜੀ ਨੇ, ਅਤੇ ਇਹ ਮੈਨੂੰ ਪ੍ਰਸ਼ੰਸਾ ਪੱਤਰ ਦਿੱਤਾ ਗਿਆ ਸੀ ਵਿਧਾਨ ਸਭਾ 'ਚੋਂ। ਪਹਿਲਾਂ ਵੀ ਮੈਂ ਤਸਵੀਰਾਂ ਪਾ ਚੁੱਕਿਆ, ਮੇਰੀ ਕਿਤਾਬ ਸਿਮਰ ਨੂੰ ਵੀ ਚਾਚਾ ਜੀ ਨੇ ਉੱਥੇ ਰਿਲੀਜ਼ ਕੀਤਾ ਸੀ। ਅਤੇ ਇਹ ਬਾਹਰੀ ਤਸਵੀਰਾਂ ਮੇਰੇ ਚਾਚਾ ਜੀ ਨਾਲ, ਜੋ ਮਿਨਿਸਟਰ ਜਗਰੂਪ ਸਿੰਘ ਬਰਾੜ। ਅਤੇ ਇਹ ਫਿਰ ਮੇਰੀਆਂ ਵਾਪਸੀ ਦੀਆਂ ਤਸਵੀਰਾਂ ਵੀ ਕੁਛ ਹੋਣਗੀਆਂ ਜਿਹੜੀਆਂ ਮੈਂ ਐਡਮਿੰਟਨ ਤੋਂ ਜਦੋਂ ਮੈਂ ਸਰੀ ਗਿਆ ਸੀ ਐਬਸਫੋਰਡ। ਇਹ ਪ੍ਰਸ਼ੰਸਾ ਪੱਤਰ ਹੈ ਜੀ। ਇੰਨਾ ਪਿਆਰ ਜਿਹੜਾ ਮਿਲਣਾ ਬਹੁਤ ਔਖਾ ਇਹੋ ਜਿਹੇ ਦੇਸ਼ ਜਿੱਥੇ ਕਹਿੰਦੇ ਆ ਸਾਡੇ ਕੋਲ, ਉਹ ਕਹਿ ਦਿੰਦੇ ਇੱਥੇ ਜੋ ਸੁਣਦੇ ਸੀ ਵੀ ਇਹਨਾਂ ਕੋਲ ਤਾਂ 5 ਮਿੰਟ ਨਹੀਂ ਕਿਸੇ ਲਈ, ਤਾਂ ਪਰ ਨਹੀਂ, ਸਮਾਂ ਕੱਢ ਲੈਂਦੇ ਆ। ਕੀਮਤੀ ਸਮਾਂ ਜ਼ਰੂਰ ਹੁੰਦਾ ਇਹਨਾਂ ਦਾ, ਪਰ ਬੜਾ ਇਹ ਪਿਆਰ ਦਿੰਦੇ ਆ ਸਾਡੇ ਪੰਜਾਬੀ ਦੋਸਤੋ। ਐਵੇਂ ਨਿੰਦਿਆ ਭੰਡਿਆ ਜਿਹਾ ਨਾ ਕਰੋ ਵੀ ਇਹ ਉੱਥੇ ਪੁੱਛਦੇ ਨਹੀਂ ਕਿਸੇ ਨੂੰ, ਉੱਥੇ ਰਿਸ਼ਤਿਆਂ ਨੂੰ ਥਾਂ ਨਹੀਂ, ਸਭ ਕੁਛ ਆ। ਉੱਥੇ ਸਮਾਂ ਵੇਖਣਾ ਪੈਂਦਾ, ਉਹ ਸਮਾਂ ਕੀਮਤੀ ਸਮਾਂ ਜਿਹੜਾ ਹੁੰਦਾ ਉਹ ਦੇਖਣਾ ਪੈਂਦਾ ਵੀ ਉਦੋਂ ਸਮਾਂ ਕਦੋਂ ਮਿਲੂਗਾ ਕਿਸੇ ਨੂੰ ਮਿਲਣ ਲਈ। ਸੋ ਇਹ ਮੇਰੀਆਂ ਤਸਵੀਰਾਂ, ਪਿੱਛੇ ਤੁਸੀਂ ਤਸਵੀਰ ਮੇਰੀ ਦੋਹਤੀ ਕੌਰ, ਰਹਿਮਤ ਕੌਰ, ਉਹਦੇ ਨਾਲ ਅਸੀਂ ਬਰਫ਼ 'ਤੇ ਬੜੇ ਖੇਡਦੇ ਰਹੇ ਹਾਂ। ਕੁੱਲੂ ਮਨਾਲੀ ਅਤੇ ਸ਼ਿਮਲੇ ਨੂੰ ਜਾਣ ਦੀ ਲੋੜ ਹੀ ਨਹੀਂ ਪੈਣੀ ਸਾਰੀ ਜ਼ਿੰਦਗੀ ਅਸੀਂ ਉਹ ਮੈਂ ਆਪਦੀ ਭੁੱਖ ਪੂਰੀ ਕਰ ਲਈ ਉੱਥੇ ਖੇਡ ਖੇਡ ਕੇ ਬਰਫ਼ਾਂ 'ਤੇ, ਕਿਉਂਕਿ 4 ਮਹੀਨੇ ਲਗਾਤਾਰ ਉੱਥੇ ਐਡਮਿੰਟਨ 'ਚ ਜਦੋਂ ਮੈਂ ਗਿਆ ਸੀ ਬਰਫ਼ ਪਈ ਸੀ। ਅਤੇ ਇਹ ਬਲਜਿੰਦਰ ਸਿੰਘ ਚਹਿਲ ਆ, ਇਹ ਡਰਾਈਵਰ ਆ ਬਾਈ ਜਿਹੜੀ ਸੁਪਰਸੋਨਿਕ ਟਰਾਂਸਪੋਰਟ ਕੰਪਨੀ ਆ ਬਾਈ ਹਰਮਨ ਬਰਾੜ ਜੀ ਅਤੇ ਉਹਨਾਂ ਦੇ ਬੁਰਜ ਸੋੜ ਵਾਲਿਆਂ ਦੀ। ਇਹ ਸਾਡੇ ਪੱਤਰਕਾਰ ਭੈਣ ਨੇ ਆਪਣੇ, ਉਹਨਾਂ ਨੇ ਮੈਨੂੰ ਬੜਾ ਸਤਿਕਾਰ ਦਿੱਤਾ ਸੀ ਸਾਂਝਾ TV 'ਤੇ।
ਆਪਣੇ ਅੰਗਰੇਜ਼ ਸਿੰਘ ਦਾਰਾਪੁਰ ਮਰਾੜ ਸਾਹਿਬ। ਅਤੇ ਆਹ ਜਿਹੜੀ ਕਾਮਾਗਾਟਾ ਮਾਰੂ ਜਹਾਜ਼ ਜਿਹੜਾ ਉੱਥੇ ਬੰਦਰਗਾਹ, ਉੱਥੇ ਇੱਕ ਸਮਾਰਕ ਬਣਿਆ, ਜਿਹੜੀ ਫਿਲਮ ਵੀ ਬਣੀ ਆ ਹੁਣ ਤਰਸੇਮ ਜੱਸੜ ਦੀ, ਉਹਦੇ ਜਮਾਂ ਐਨ ਉੱਥੇ ਬੈਠੇ ਹਾਂ ਅਸੀਂ ਸਾਹਮਣੇ। ਮੈਂ ਉਹ ਤਸਵੀਰਾਂ ਦਿਖਾ ਰਿਹਾ, ਵੀਡੀਓ ਪਾਈ ਆ। ਇਹ ਪਾਲੀ ਤੁੰਗ ਵਾਲੀ ਆ, ਬੜਾ ਦਿਲਦਾਰ ਇਨਸਾਨ ਆ। ਇਹਨੇ ਵੀ ਮੈਨੂੰ ਬਹੁਤ ਵੱਡੀਆਂ ਜਾਣਕਾਰੀਆਂ ਦਵਾਈਆਂ ਅਤੇ ਬੜਾ ਮੈਨੂੰ ਘੁਮਾਇਆ, ਚਾਰ ਚੁਫੇਰੇ ਪਿਆਰ ਦਿੱਤਾ ਮੈਨੂੰ ਇਸੇ ਪਾਸੇ, ਜਿੱਥੇ ਮੈਂ ਜਾ ਹੀ ਨਹੀਂ ਸਕਦਾ ਸੀ। ਅਤੇ ਇਹ ਸਾਡੇ ਮੋਹਨ ਸਿੰਘ ਗਿੱਲ ਜੀ ਨੇ, ਇਹਨਾਂ ਨੇ ਮੇਰੀ ਇੰਟਰਵਿਊ ਕੀਤੀ ਸੀ। ਮੇਰੇ ਕੋਲ ਹਲੇ ਪਹੁੰਚੀ ਤਾਂ ਹੈ ਨਹੀਂ ਅਜੇ, ਮੈਂ ਦੇਖਣੀ ਹੈ ਜੀ। ਅਤੇ ਇਹ ਸੱਥ ਆ ਉੱਥੇ, ਜਿਹੜੇ ਸਾਡੇ ਉੱਥੇ ਸੱਥਾਂ 'ਚ ਬਹਿੰਦੇ ਆ ਬਜ਼ੁਰਗ ਸਾਡੇ। ਅਤੇ ਇਹ ਜਿਹੀ ਅਸੀਂ ਟਿਮ ਕੌਫੀ ਸਾਂਝੀ ਕਰ ਰਹੇ ਹਾਂ ਚਾਚਾ ਜੀ ਨਾਲ। ਇਹ ਪਾਲੀ ਦੇ ਨਾਲ, ਪਾਲੀ ਦੀ ਸਿੱਕ ਸੀ, ਮੈਂ ਮਿਲਣਾ ਚਾਹੁੰਦਾ ਮਿਨਿਸਟਰ ਸਾਹਿਬ ਨੂੰ, ਤਾਂ ਮੈਂ ਉੱਥੇ ਮਿਲਾਇਆ ਸੀਗਾ, ਜਿਹੜੀ ਸਿਟੀ ਸੈਂਟਰ 'ਚ ਉੱਥੇ ਮੇਅਰ ਸਾਹਿਬ ਦਾ ਦਫ਼ਤਰ ਆ, ਉੱਥੇ ਆ ਮਿਲਾਇਆ ਸੀ। ਆ ਫਿਰ ਮੈਂ ਆਉਣ ਲੱਗਿਆ ਫਿਰ ਇੱਕ ਯਾਦਗਾਰੀ ਤਸਵੀਰ ਖਿਚਾਈ ਸੀ ਇਹਨਾਂ ਨਾਲ, ਸਾਥੀਆਂ ਨਾਲ। ਹੋਪ ਇੱਕ ਪਿੰਡ ਆ ਛੋਟਾ ਜਿਹਾ, ਇੱਕ ਪਹਾੜ ਜਿਹਾ ਬਹੁਤ ਤਕੜੀਆਂ, ਉੱਥੇ ਦੇਖਣ ਗਏ ਸੀ। ਅਤੇ ਇਹ ਸਿਟੀ ਸੈਂਟਰ 'ਚ ਹੀ ਹੈ। ਉੱਥੇ ਅਸੀਂ, ਮੈਂ ਅਤੇ ਬੀਰਬਲ ਮੇਰੇ ਪਿੰਡ ਦੇ, ਉਹਨਾਂ ਨੇ ਉੱਥੇ ਮੈਨੂੰ ਮਿਲ ਗਏ ਸੀਗੇ। ਬੀਰਬਲ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਊਂਗਾ। ਅਸੀਂ ਦੋਨੇ ਆ, ਬੀਰਬਲ ਨੇ ਇੱਕ ਬਹੁਤ ਖੂਬਸੂਰਤ ਤਸਵੀਰਾਂ ਖਿੱਚੀਆਂ ਹੋਪ ਦੀਆਂ, ਪਹਾੜੀਆਂ ਮਗਰਲੇ ਪਾਸੇ ਆ ਰਹੀਆਂ, ਝਰਨਾ ਆ ਰਿਹਾ, ਨਦੀ ਵਹਿ ਰਹੀ ਹੈ ਅਤੇ ਨਾਲ ਪਹਾੜ ਆ, ਪੱਥਰ ਆ, ਇੱਥੇ ਕਿੱਡੇ ਸੋਹਣੇ ਲੱਗਦੇ ਆ। ਇਹ ਮਿਸਤਰੀ ਬੀਰਬਲ ਸਿੰਘ ਆਪਦੇ ਬੱਚਿਆਂ ਕੋਲ ਗਿਆ। ਇਹ ਵੀ ਮੈਨੂੰ ਮਿਲ ਗਏ ਸੀ ਉੱਥੇ। ਇਹ ਕੁਛ ਗੱਡੀਆਂ ਸੋਹਣੀਆਂ ਲੱਗੀਆਂ ਸੀ ਕਿ ਤਸਵੀਰਾਂ ਕਰੀਏ। ਅਤੇ ਇਹ ਬੀਰਬਲ ਸਿੰਘ ਮਿਸਤਰੀ ਹੈ ਮੇਰੇ ਪਿੰਡੋਂ, ਬਹੁਤ ਬਹੁਤ ਪਿਆਰ ਦਿੱਤਾ ਇਹਨਾਂ ਨੇ, ਬਹੁਤ ਧੰਨਵਾਦ ਇਹਨਾਂ ਦਾ। ਅਤੇ ਉੱਧਰੋਂ ਜਸਵਿੰਦਰ ਸਿੰਘ ਸਰਾਂ ਅਤੇ ਉਹਨਾਂ ਦਾ ਬੇਟਾ ਸਨਪ੍ਰੀਤ ਹਣੀ, ਉਹਨਾਂ ਦਾ ਤਾਂ ਕਿਆ ਕਹਿਣਾ। ਉਹਨਾਂ ਨੇ ਲਗਾਤਾਰ ਮੈਂ ਉਹਨਾਂ ਦੇ ਪਰਿਵਾਰ 'ਚ ਰਿਹਾ, ਘਰ 'ਚ ਰਿਹਾ, ਉਹਨਾਂ ਦੇ ਸਾਰਾ ਪਰਿਵਾਰ ਹੀ ਬਹੁਤ ਵਧੀਆ ਪਰਿਵਾਰ ਆ। ਅਤੇ ਇੱਧਰੋਂ ਜਾਜੀ ਦਲਰਾਜ ਜਾਜੀ, ਅਤੇ ਇਹਨਾਂ ਨੇ ਇਹਦੇ ਬਾਰੇ ਮੈਨੂੰ ਥਾਂ ਥਾਂ ਘੁਮਾਇਆ। ਬੱਲੂਆਣੇ ਤੋਂ ਆ ਜੀ ਦਲਰਾਜ ਜਾਜੀ, ਇੱਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਵੀਰ ਬੱਲੇ ਆ, ਅਤੇ ਇੱਧਰ ਮੈਂ ਅਤੇ ਇੱਧਰਲੇ ਪਾਸੇ ਜਾਜੀ ਜੀ ਨੇ। ਅਤੇ ਇਹ ਪੋਰਟ ਆ ਵੈਨਕੂਵਰ ਦਾ, ਉੱਥੋਂ ਦੀ ਤਸਵੀਰਾਂ ਆ ਸਾਰੀਆਂ। ਸੋ ਬਹੁਤ ਪਿਆਰ ਦਿੱਤਾ, ਕਿਉਂਕਿ ਇਹ ਹਰੇਕ ਦੇ ਹਿੱਸੇ ਨਹੀਂ ਆਉਂਦਾ। ਮੇਰੇ ਹਿਸਾਬ ਨਾਲ ਜਿਹੜਾ ਪਿਆਰ ਮੈਨੂੰ ਦਿੱਤਾ ਉਹ ਹਰੇਕ ਦੇ ਹਿੱਸੇ ਨਹੀਂ ਆਉਂਦਾ, ਕਿਉਂਕਿ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਮੈਨੂੰ ਪਿਆਰ, ਮੈਨੂੰ ਲੱਗਦਾ ਵੀ ਮੇਰੀ ਜਿਹੜੀ ਘਾਲ ਕਮਾਈ, ਪਿਛਲੀ ਤਪੱਸਿਆ ਸੀ, ਜਿਹੜਾ ਮੈਂ ਕੰਮ ਕਰਿਆ ਸੀ ਨਾ, ਉਹ ਉੱਥੇ ਜਾ ਕੇ ਸਫਲ ਹੋ ਗਿਆ। ਕਿਉਂਕਿ ਆਮ ਇਨਸਾਨ ਨੂੰ ਉੱਥੇ ਇੰਨਾ ਕੁਛ ਕਰਨਾ, ਉਹ ਵੀ ਆਰਥਿਕ ਤੌਰ ਪੱਖ ਵੀ ਮਜ਼ਬੂਤ ਨਾ ਹੋਵੇ ਅਤੇ ਉਹ ਵੀ ਫਿਰ ਇੰਨਾ ਕੁਛ ਘੁਮਾ ਦੇਣਾ, ਯਾਰ ਇਹ ਕੋਈ ਮਾੜੀ ਮੋਟੀ ਗੱਲ ਨਹੀਂ, ਇਹ ਬਹੁਤ ਵੱਡੀਆਂ ਗੱਲਾਂ ਦੋਸਤੋ। ਇਹ ਹੁਣ ਇਹਨਾਂ ਨੇ ਮੈਨੂੰ ਆਹ ਇੱਕ ਬਹੁਤ ਵੱਡਾ ਪੋਰਟ ਆ, ਦੇਖੋ ਤੁਸੀਂ ਵੈਨਕੂਵਰ ਦਾ ਕਿੱਡਾ ਖੂਬਸੂਰਤ ਆ। ਇਹਦੀ ਖੂਬਸੂਰਤੀ ਤਾਂ ਇੱਥੇ ਤਸਵੀਰਾਂ 'ਚੋਂ ਝਲਕਦੀ ਆ। ਦੇਖੋ ਇੰਨਾ ਵਧੀਆ ਪਿਛਲੇ ਪਾਸੇ ਆਹ ਜਿਹੜਾ ਹੋਟਲ ਆ, ਜਿਹੜਾ ਉੱਚ ਤੁਹਾਨੂੰ ਟਾਵਰ ਜਿਹਾ ਦੀਂਹਦਾ, ਉਹ ਘੁੰਮਦਾ ਨਾਲ ਨਾਲ ਐਂ, ਜਿਵੇਂ ਜਿਵੇਂ ਉੱਥੇ ਰਾਤ ਨੂੰ ਬੈਠੋਗੇ ਤੁਸੀਂ। ਅਤੇ ਇਹ ਫਿਰ ਜਿੱਤ ਦੇ ਨਿਸ਼ਾਨ ਆਂਹਦੇ ਹੁੰਦੇ ਆ ਵੀ ਇਹ ਇੱਥੋਂ ਲੈ ਕੇ ਜਾ ਰਿਹਾ ਮੈਂ। ਅਤੇ ਕਿਉਂਕਿ ਮੇਰਾ ਇਹ ਅਖੀਰਲੇ ਦਿਨ ਦਾ ਜਿਹੜਾ ਵੈਨਕੂਵਰ ਦਾ ਸੀਗਾ, ਫਿਰ ਇਹ ਤੋਂ ਬਾਅਦ ਤਾਂ ਸ਼ਾਇਦ ਜ਼ਿੰਦਗੀ 'ਚ ਜੇ ਦਾਣਾ ਪਾਣੀ ਹੋਇਆ ਤਾਂ ਕਿਤੇ ਫੇਰ ਮਿਲਾਂਗੇ, ਉੱਥੇ ਜਾਵਾਂਗੇ, ਫੇਰ ਘੁੰਮਾਂਗੇ ਫਿਰਾਂਗੇ। ਪਰ ਫਿਰ ਵੀ ਮੈਂ ਆਪਦਾ ਪੂਰੀ ਰੀਝ ਪੂਰੀ ਕਰਕੇ ਆਇਆ ਉੱਥੇ। ਮੈਨੂੰ ਇਹ ਨਹੀਂ ਹੁਣ ਵੀ ਮੇਰਾ ਆਹ ਕੁਛ ਰਹਿ ਗਿਆ ਅਤੇ ਮੈਂ ਵੇਖ ਕੇ ਨਹੀਂ ਆਇਆ। ਇਹ ਘੜੀ ਆ, ਇਹਨੂੰ ਉੱਥੋਂ ਦੀ ਕਹਿੰਦੇ ਭਾਫ ਨਾਲ ਚੱਲਣ ਵਾਲੀ ਘੜੀ ਆ ਜੀ ਇਹ। ਇਹ ਵੈਨਕੂਵਰ 'ਚ ਹੀ ਹੈ ਇੱਕ ਉੱਥੇ ਬਾਜ਼ਾਰ, ਉਹ ਇੱਕ ਮੇਨ ਚੌਂਕ ਉਹਦੇ 'ਚ ਲੱਗਿਆ। ਇਹ ਸਾਰੀਆਂ ਸਮੁੰਦਰ ਦੇ ਕਿਨਾਰਿਆਂ ਦੀਆਂ ਤਸਵੀਰਾਂ ਦੋਸਤੋ। ਫਿਰ ਮੈਂ ਕੋਈ ਮੰਨ ਲਓ ਕੋਈ ਛੱਡਿਆ ਨਹੀਂ ਜਿਹੜਾ ਯਾਦਗਾਰੀ ਪਲ ਆਪਣੇ ਕੈਮਰੇ 'ਚ ਨਾ। ਵਾਈਟ ਰੌਕ BC, ਇਹ ਕੈਨੇਡਾ 'ਚ, ਬ੍ਰਿਟਿਸ਼ ਕੋਲੰਬੀਆ 'ਚ, ਯਾਨੀ ਕਿ ਸਰੀ ਤੋਂ ਪਾਸੇ ਆ ਥੋੜ੍ਹਾ ਜਿਹਾ। ਇਹ ਸਟੈਚੂ ਉੱਥੇ ਲੱਗਿਆ, ਤਾਂ ਕਰਕੇ ਜਿਹੜਾ ਇਹੋ ਜਿਹੀਆਂ ਯਾਦਾਂ ਸਾਂਭਣੀਆਂ ਚਾਹੀਦੀਆਂ ਦੋਸਤੋ। ਫਿਰ ਯਾਦਾਂ ਜਦੋਂ ਤੁਹਾਡੇ ਕੋਲ ਹੈ ਨਹੀਂ ਤਾਂ ਫਿਰ ਤੁਹਾਡੇ ਕੋਲ ਕੁਛ ਵੀ ਨਹੀਂ। ਤੁਸੀਂ ਉੱਥੇ ਕਿਸੇ ਦੇਸ਼ 'ਚ ਜਾਂਦੇ ਆ, ਉੱਥੇ ਤੁਸੀਂ ਕੁਛ ਲੈ ਕੇ ਨਹੀਂ ਆਏ, ਕੈਮਰਾ ਤੁਹਾਡੇ ਕੋਲ ਆ ਤਾਂ ਫਿਰ ਕੈਮਰਾ ਕੱਢੋ ਅਤੇ ਉੱਥੇ ਇਹੋ ਜਿਹੀਆਂ ਯਾਦਾਂ। ਜੇ ਹੁਣ ਕੈਮਰਾ ਹੀ ਜੇਬ 'ਚ ਪਾਈ ਰੱਖੋਗੇ ਮੋਬਾਇਲ, ਤਾਂ ਫਿਰ ਇਹਨੂੰ ਮੋਬਾਇਲ ਨੂੰ ਵਰਤੋ ਇਹਨੂੰ। ਮੈਂ ਤਾਂ ਵੀਡੀਓਗ੍ਰਾਫੀ ਵੀ ਕਰ ਆਇਆ ਕਈ ਘੰਟਿਆਂ ਦੀ। ਆਹ ਵੇਖੋ ਬੀਰਬਲ ਬੈਠਾ ਸੀ ਮੇਰੇ ਨਾਲ, ਇੰਜੋਏ ਕਰ ਰਹੇ ਹਾਂ ਅਸੀਂ ਪੂਰਾ ਚੰਗੀ ਤਰ੍ਹਾਂ ਜਿੱਥੇ ਵੀ ਜਾਂਦੇ ਸੀ। ਆਹ ਪੋਰਟ ਆਪਣਾ ਏਅਰਪੋਰਟ ਆ, ਉੱਥੋਂ ਜਦੋਂ ਆਪਣੇ ਟੋਰਾਂਟੋ ਰੁਕੇ ਸੀ ਅਸੀਂ। ਇਹ ਮੇਰੀ ਜੀਵਨ ਸਾਥਣ ਕੁਲਦੀਪ ਕੌਰ ਆ। ਅਸੀਂ ਜਦੋਂ ਦਿੱਲੀ ਉਤਰ ਆਏ ਸੀ ਉਦੋਂ ਦੀਆਂ ਕੁਛ ਤਸਵੀਰਾਂ ਦਿੱਲੀ ਤੋਂ ਉਤਰਨ ਸਾਰ। ਅਤੇ ਹੁਣ ਮੈਂ ਤਸਵੀਰਾਂ ਕੁਛ ਹੋਰ ਵੀ ਪੁਰਾਣੀਆਂ ਸਾਂਝੀਆਂ ਤੁਹਾਨੂੰ ਕਰਨ ਜਾ ਰਿਹਾ। ਅਤੇ ਇਹ ਵੀ ਉੱਥੋਂ ਦੀਆਂ ਕੈਨੇਡਾ ਦੀਆਂ। ਇਹ ਹੈਗੀ ਜੀ ਵਿਕਟੋਰੀਆ ਜਿਹੜੀ ਪਾਰਲੀਮੈਂਟ ਹੈ ਜੀ BC ਦੀ, ਹਾਂਜੀ, ਉਹਦੀਆਂ ਤਸਵੀਰਾਂ। ਇਹ ਇੱਕ ਹੈਗੀ ਹੈ ਜੀ, ਇਹ ਆਪਣੇ ਐਡਮਿੰਟਨ ਦੇ ਏਅਰਪੋਰਟ ਦੀਆਂ। ਇਹ ਮੇਰੀ ਕਿਤਾਬ, ਮੇਰਾ ਭਾਣਜਾ ਇੱਧਰਲੇ ਪਾਸੇ ਅਤੇ ਮੇਰੇ ਜਵਾਈ ਰਾਜਾ ਨੇ ਦੂਜੇ ਪਾਸੇ, ਅਤੇ ਇੱਧਰ ਸਾਡੀ ਕੋਮਲ ਹੈ, ਇਹਨੇ ਕਿਤਾਬ ਲਈ ਸੀ। ਅਤੇ ਜਾਣ ਤੋਂ ਪਹਿਲਾਂ ਮੈਂ ਕਿਤਾਬ ਰਿਲੀਜ਼ ਵੀ ਕਰਕੇ ਗਿਆ ਸੀ। ਵਿਚਾਲੇ ਗੁਰਦੇਵ ਸਿੰਘ ਸਰਪੰਚ ਸੀ ਅਤੇ ਪੰਚਾਇਤ, ਅਤੇ ਇੱਧਰ ਜਿਹੜੇ ਸੀਗੇ ਸਾਥੀ ਸਾਡੇ ਇੱਧਰਲੇ ਪਾਸੇ ਭੱਲਾ ਸਾਹਿਬ, ਉਹਨਾਂ ਨੇ। ਅਤੇ ਇਹ ਗੁਰਪ੍ਰੀਤ ਸਿੰਘ ਮਲੂਕਾ ਜੀ ਨੂੰ ਜਦੋਂ ਮੈਂ ਪਹਿਲੀ ਕਾਪੀ ਉਹ ਕੀਤੀ ਸੀ ਭੇਟ, ਤਾਂ ਉਹਨਾਂ ਨੇ ਕਿਹਾ ਸੀ 20 ਕਿਤਾਬਾਂ ਮੈਨੂੰ ਦੇ ਜਾ, ਉਹਦੀ ਪੇਮੈਂਟ ਲੈ। ਤਾਂ ਇਹ ਹੁੰਦਾ ਹੁਣ ਜੇ ਤੁਸੀਂ ਇੱਕ ਕਿਤਾਬ ਲੈ ਕੇ ਜਿਹੜੇ ਮਿੱਤਰ ਪਿਆਰੇ ਆ, ਇਹ ਇੱਕ ਇੱਕ ਬੰਦੇ ਨੂੰ ਚਾਰ ਚਾਰ ਪੰਜ ਪੰਜ ਕਿਤਾਬਾਂ ਲੱਗਦਾ ਹੀ ਕੁਛ ਨਹੀਂ, ਜਿਹੜੇ ਕੁਛ ਲੈ ਸਕਦੇ ਆ। ਅਤੇ ਇੱਥੇ ਤਾਂ ਕਿਤਾਬ ਮੰਨ ਲਓ ਖਰੀਦਣੀ ਚਾਹੀਦੀ ਆ, ਲੇਖਕ ਨੂੰ ਹੌਸਲਾ ਹੋ ਜਾਂਦਾ ਦੋਸਤੋ। ਲੇਖਕ ਫਿਰ ਹੋਰ ਇਹ ਕਲਮ ਪੰਜਾਬ ਦੀ ਇੱਥੇ ਇਹ ਕੈਲਗਰੀ ਦੀਆਂ ਤਸਵੀਰਾਂ। ਮੈਨੂੰ ਸਭ ਤੋਂ ਪਹਿਲਾਂ ਮੇਰੀ ਕਿਤਾਬ ਰਿਲੀਜ਼ ਕੀਤੀ ਸੀ ਤਾਂ ਭੁਪਿੰਦਰਪਾਲ ਸਿੰਘ ਰੰਧਾਵਾ ਜੀ, ਗੀਤਕਾਰ ਅਤੇ ਗਾਇਕ, ਇਹਨਾਂ ਨੇ ਮੈਨੂੰ ਆਏ ਖੜ੍ਹੇ ਨੇ ਜਿਹੜੇ ਸਭ ਤੋਂ ਵੱਡਾ ਸਤਿਕਾਰ ਦਿੱਤਾ ਸੀ। ਅਤੇ ਇੱਧਰੋਂ ਸੁਰਜੀਤ ਸਿੰਘ ਵਿਰਕ ਜੀ ਇਹਨਾਂ ਦੇ ਐਡਮਨ ਸੀ ਕਲਮ ਪੰਜਾਬ ਦੇ। ਅਤੇ ਆਹ ਹੁਣ ਇੱਥੋਂ ਸਾਨੂੰ ਇੱਧਰਲੇ ਪਾਸੇ ਜਾ ਕੇ ਬੈਂਫ ਦੀਆਂ ਪਹਾੜੀਆਂ, ਲੂਇਸ ਲੇਕ 'ਤੇ ਅਸੀਂ ਖੜ੍ਹੇ ਹਾਂ। ਇਹ ਜਿਹੜੀ ਬਰਫ਼ ਨਾਲ ਜੰਮੀ ਆ, ਢਕੀ ਹੈ, ਇਹ ਲੇਕ ਆ, ਝੀਲ ਆ, ਇਹ ਫੇਰ ਜਾ ਕੇ ਆ ਹੁਣ ਜਾਣੀ ਪਾਣੀ ਉਹਦੇ 'ਚੋਂ ਫੇਰ ਉਹ ਬਰਫ਼ ਪਾਸੇ ਹਟ ਗਈ ਹੋਣੀ ਆ, ਹੁਣ ਤਾਂ ਮੈਂ ਇੱਥੇ ਆ ਗਿਆ। ਇਹ ਸਾਡੇ ਸਰਜੀਤ ਸਿੰਘ ਵਿਰਕ ਜੀ ਨਾਲ ਬਹੁਤ ਬਹੁਤ ਧੰਨਵਾਦ।